ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਟਰਾਲੀ ਵਿਕਾਊ ਹੈ 12x6 ਦੀ, ਮਾਡਲ ਹੈ ਜੀ 2010, ਰੇਟ ਮੰਗੇ ਜਿਹੜਾ ਕਿਸਾਨ ਵੀਰ ਨੇ 60,000, ਏਰੀਆ ਜੀ ਰਾਜਪੁਰਾ, ਟਾਇਰ 50 ਪੈਸੇ ਪਏ। ਟਰਾਲੀ ਵਿਕਾਊ ਹੈ 12x6 ਦੀ, ਮਾਡਲ 2010, ਰੇਟ ਹੈ ਜੀ 60,000, ਏਰੀਆ ਰਾਜਪੁਰਾ, ਟਾਇਰ 50 ਪੈਸੇ ਪਏ। ਕਿਸਾਨ ਵੀਰ ਦਾ ਨੰਬਰ ਹੈ 9417122319, 9417122319। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹੈ, ਅਸੀਂ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ। ਤੇ ਜਿਹੜੇ ਵੀਰ ਸਾਡੇ ਚੈਨਲ 'ਤੇ ਨਵੇਂ ਹੈ ਜੀ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਤੇ ਸਾਈਡ 'ਤੇ ਘੰਟੀ ਦਾ ਬਟਨ ਆਊਗਾ, ਉਹਨੂੰ ਦੱਬ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਗੇ ਜੀ ਮਹਿੰਦਰਾ 265 DI tract ਵਿਕਾਊ ਹੈ, ਮਾਡਲ ਹੈ ਜੀ 2008, ਰੇਟ ਮੰਗਿਆ ਕਿਸਾਨ ਵੀਰ ਨੇ 2,20,000, ਏਰੀਆ ਜੀ ਲਖੀਮਪੁਰ ਯੂਪੀ, ਟਾਇਰ 60 ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ 99844 97300, 99844 97300, 99844 97300। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਅੱਗੇ 9 ਹਲ ਵਿਕਾਊ ਹੈ, ਮਾਡਲ ਹੈ ਜੀ 2015, ਰੇਟ ਮੰਗਿਆ ਜਿਹੜਾ 10,500, ਏਰੀਆ ਜੀ ਬਰਗਾੜੀ ਕੋਲੇ ਰਣ ਸਿੰਘ ਵਾਲਾ। 9 ਹਲ ਵਿਕਾਊ ਹੈ ਜੀ, 2015 ਮਾਡਲ ਹੈ, ਰੇਟ ਮੰਗਿਆ 10,500, ਏਰੀਆ ਜੀ ਬਰਗਾੜੀ ਕੋਲੇ ਰਣ ਸਿੰਘ ਵਾਲਾ। ਕਿਸਾਨ ਵੀਰ ਦਾ ਨੰਬਰ ਹੈ 9417071349, 9417071349। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਹਲ ਖਰੀਦ ਸਕਦੇ ਹੋ ਜੀ। ਅੱਗੇ ਜੀ ਇਹ ਬਾਈ ਲੋਡਰ ਸਮੇਤ ਟਰੈਕਟਰ ਤਿਆਰ ਕਰਕੇ ਦਿੰਦੇ ਨੇ, ਰੇਟ ਹੈ ਜੀ 2,40,000। ਲੋਡਰ ਸਮੇਤ ਟਰੈਕਟਰ ਤਿਆਰ ਕਰਕੇ ਦਿੰਦੇ ਨੇ ਇਹ ਵੀਰ, ਰੇਟ ਹੈ ਜੀ 2,40,000। ਨੰਬਰ ਹੈ ਜੀ ਇਹਨਾਂ ਦਾ 9417813802, 9417813802। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਤਿਆਰ ਕਰਵਾ ਸਕਦੇ ਹੋ ਜੀ। ਅੱਗੇ ਜੀ ਸਕਾਟ 335 ਟਰੈਕਟਰ ਵਿਕਾਊ ਹੈ, 93 ਮਾਡਲ ਹੈ ਜੀ, ਟਾਇਰ 75 ਪੈਸੇ ਪਏ, ਏਰੀਆ ਜੀ ਬੁਢਲਾਡਾ ਨੇੜੇ ਗੈਸ ਸਟੇਸ਼ਨ।
ਰੇਟ ਹੈ ਜੀ 90,000। ਸਕਾਟ 335 ਟਰੈਕਟਰ ਵਿਕਾਊ ਹੈ, 93 ਮਾਡਲ ਹੈ ਜੀ, ਟਾਇਰ 75 ਪੈਸੇ ਪਏ, ਏਰੀਆ ਜੀ ਬੁਢਲਾਡਾ, ਨੇੜੇ ਗੈਸ ਸਟੇਸ਼ਨ। ਰੇਟ ਮੰਗੇ ਜੀ 90,000। ਕਿਸਾਨ ਵੀਰ ਦਾ ਨੰਬਰ ਹੈ ਜੀ 8872171880, 8872171880, 8872171880। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਤੇ ਸੰਦ ਖਰੀਦ ਸਕਣ ਜੀ। ਅੱਗੇ ਜੀ ਟਰਾਲੀ ਵਿਕਾਊ ਹੈ, ਜੈਕ ਵਾਲੀ ਹੈ, ਟਾਇਰ 75 ਪੈਸੇ ਪਏ, ਰੇਟ ਹੈ ਜੀ 90,000। ਟਰਾਲੀ ਵਿਕਾਊ ਹੈ ਜੀ, ਜੈਕ ਵਾਲੀ ਹੈ, ਟਾਇਰ 75 ਪੈਸੇ ਪਏ, ਰੇਟ ਹੈ ਜੀ 90,000। ਕਿਸਾਨ ਵੀਰ ਦਾ ਨੰਬਰ ਹੈ ਜਿਹੜਾ 8872171880, 8872171880। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਜੇ ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number ਹੈ ਜੀ 9877988446, ਜੋ ਕਿ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ ਤੇ ਤੁਸੀਂ 5 ਤੋਂ 7 ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਤੇ ਕਈ ਵੀਰਾਂ ਦੇ ਫੋਨ ਤੇ ਮੈਸੇਜ ਆਉਂਦੇ ਕਿ ਐਡ ਡਿਲੀਟ ਕਰ ਦਿਓ ਜਾਂ ਕੱਢ ਦਿਓ। ਵੀਰੇ, ਐਦਾਂ ਨਹੀਂ ਹੋ ਸਕਦਾ। ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਕਿ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੁੰਦੀ ਹੈ, ਉਹ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਫੋਨ ਲਾਇਆ ਕਰੋ ਜੀ, ਇੱਕ ਮਹੀਨੇ ਤੋਂ ਬਾਅਦ ਫੋਨ ਨਾ ਲਾਇਆ ਕਰੋ। ਕਈ ਵਾਰੀ ਕਿਸਾਨ ਵੀਰਾਂ ਦੇ ਸੰਦ ਸੇਲ ਹੋ ਜਾਂਦੇ ਆ ਤੇ ਇਸ ਕਰਕੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਰਿਓ। ਤੁਸੀਂ ਬਣੇ ਹੋ ਸਾਡੇ ਚੈਨਲ ਦੇ ਨਾਲ ਇਸੇ ਤਰ੍ਹਾਂ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।